ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਵੈੜ ਦਿਖਾਉਣੀ ਆ, ਤਾਜੀ ਸੂਈ ਵੀ ਆ, ਡਿਟੇਲ ਇਹਦੇ ਬਾਰੇ ਪੁੱਛਦੇ ਆ। ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ ਜੀ।
ਨਾਮ ਜਤਿੰਦਰ ਸਿੰਘ ਜੀ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ।
ਇਹ ਆਪਣਾ ਖੇਤਾਂ 'ਚ ਘਰ ਆ ਗਿਆ ਨਾ?
ਹਾਂਜੀ, ਖੇਤਾਂ 'ਚ ਘਰ ਆ ਜੀ। 96 5।
ਰਫੂਜੇ ਦੇ ਘਰ ਵੱਜਦੇ ਆਪਣੇ।
ਹਾਂਜੀ।
ਠੀਕ ਆ, ਮੋਬਾਈਲ ਨੰਬਰ ਆਪਣਾ?
96532 41576।
96532
41576।
41576।
ਹਾਂਜੀ।
ਆਪਾਂ ਬੈੜ ਦੇਖੀ ਜਾਂਦੇ ਆ, ਸੂਆ ਕਿਹੜਾ ਸੂਈ ਆ ਇਹ ਹੁਣ?
ਦੂਜਾ ਸੂਆ ਸੂੰਦੀ ਹੈ ਜੀ ਇਹ।
ਦੂਜਾ ਸੂਆ। ਤੇ ਕਿੰਨੇ ਦਿਨ ਹੋ ਗਏ ਸੂਈ ਨੂੰ ਅੱਜ ਨੂੰ?
ਇਹਨੂੰ ਜੀ ਹਫ਼ਤਾ ਕੁ ਹੋ ਗਿਆ ਜੀ।
ਠੀਕ ਹੈ, ਹਫ਼ਤਾ ਹੋ ਗਿਆ ਸੂਈ ਨੂੰ। ਮਗਰ ਆ ਗਈ ਇਹਦੇ ਵੱਛੀ ਹਨਾ?
ਹਾਂਜੀ।
ਆਹ ਵੱਛੀ ਆ ਪਿੱਛੇ। ਤੇ ਕਿੰਨਾ ਕੁ ਦੁੱਧ ਆ ਹੁਣ ਚੋਣ ਵਾਲਾ ਹਾਜ਼ਰ?
16 ਲੀਟਰ ਦੁੱਧ ਹੈ ਜੀ।
8 ਲੀਟਰ ਪਰ ਟਾਈਮ ਦਾ ਦੁੱਧ ਇਹ ਥੱਲੇ ਹਾਜ਼ਰ ਆ।
ਹਾਂਜੀ।
ਤੇ ਨਿਆਣਾ ਵਗੈਰਾ ਵਧੀਆ ਪਵਾ ਲੈਂਦੀ ਆ?
ਹਾਂਜੀ।
ਠੀਕ ਆ, ਧੋਰੀ ਵਾਰ ਨੂੰ ਮੂੰਹ ਮੱਥਾ ਫੇਸ ਕੁਆਲਿਟੀ ਵਗੈਰਾ ਦੇਖ ਸਕਦੇ ਹੋ, ਰਾਜੀ ਸਮੀ ਬੜੀ। ਤੇ ਹੁਣ ਦੁਪਹਿਰ ਦਾ ਟਾਈਮ ਆਪਣਾ 2:30 ਵਜੇ ਦਾ, ਵੀਡੀਓ ਕਵਰ ਕਰੀ ਜਾਂਦੇ ਆ। ਸ਼ਾਮ ਤੱਕ ਸੋਹਣਾ ਹਵਾਨਾ ਬਣਾ ਲੈਂਦੀ ਆ। 8 ਲੀਟਰ ਦੁੱਧ ਪਰ ਟਾਈਮ ਦਾ ਇਹ ਥੱਲੇ ਹਾਜ਼ਰ ਆ। ਤੇ ਕੱਦ ਕਾਠ ਵੀ ਚੰਗਾ ਤੇ ਜਿੰਦ ਜਾਣੀ ਬਹੁਤ ਆ। ਦੂਜਾ ਸੂਆ ਜਿਹਨਾਂ ਨੂੰ ਸੂਈ ਆ, ਘਰੇਲੂ ਵਹਿੜ ਆ। ਪਹਿਲਾ ਸੂਆ ਬਾਈਆਂ ਨੇ ਘਰ ਪੀਤਾ ਦੁੱਧ, ਹੁਣ ਸੂਈ ਆ ਦੂਜਾ ਸੂਆ। ਅੱਜ ਹਫ਼ਤਾ ਹੋ ਗਿਆ ਸਹੀ ਨੈਟ ਨੂੰ ਸੂਈ ਨੂੰ। ਮਗਰ ਇਹਦੇ ਫੀਮੇਲ ਕਾਫ ਵੱਛੀ ਹੈਗੀ ਆ, ਤੁਸੀਂ ਦੇਖ ਸਕਦੇ ਹੋ ਵੱਛੀ ਨਾਲ ਨਾੜੂਆ ਥੋੜਾ ਕੱਚਾ ਨਾਲ ਇਹਦੇ ਹੈਗਾ ਹਜੇ। ਤੇ ਚੋਣ ਚਵਾ ਦੀ ਪੋਲੀ ਆ ਪੂਰੀ ਵਧੀਆ?
ਹਾਂਜੀ,
ਵਧੀਆ ਵੀਰੇ, ਮੱਝਾਂ ਆ ਗਈ, ਧਾਰ ਆ ਗਈ, ਸਾਰ ਧਾਰਾਂ ਹੁੰਦੀਆਂ ਨੇ।
ਠੀਕ ਹੈ। ਤੇ ਰੇਟ ਇਹਦਾ ਕੀ ਰੱਖਿਆ ਜੀ ਆਪਾਂ?
ਰੇਟ ਹੀ ਆਪਾਂ ਇਹਦਾ 62,000 ਰੁਪਏ।
ਮਾੜਾ ਮੋਟਾ ਮਾਣ ਤਾਣ ਹੋ ਜਾਊਗਾ ਮੌਕੇ ਤੇ?
ਹਾਂਜੀ, ਹੋ ਜੂ।
ਤੇ ਨਿਆਣਾ ਵਗੈਰਾ ਵਧੀਆ ਪਵਾ ਲੈਂਦੀ ਹੈ?
ਜਮਾ ਪੂਰੀ ਸੀਲ ਹੈ ਵੀਰੇ, ਕੱਲਾ ਜਣਾ
ਵਧੀਆ ਕੁਆਲਿਟੀ, ਪੂਰੀ ਸੀਲ ਹੈ ਜੀ।
ਠੀਕ ਹੈ। ਸੋ ਥਣ ਵਗੈਰਾ ਨੇੜ ਤੋਂ ਦੇਖ ਸਕਦੇ ਹੋ, ਸੋਹਣੇ ਥਣ ਆ ਚਾਰੇ ਨਿਖੜਵੇਂ। ਤੇ 62,000 ਰੁਪਏ ਦੇ ਵਿੱਚੋਂ ਮੌਕੇ ਤੇ ਮਾਣ ਤਾਣ ਹੋ ਜਾਊਗਾ। ਮਗਰ ਵੱਛੀ ਸੂਈ ਸਵਾਈ, ਪਿੰਡ ਰਾਮਗੜ੍ਹ, ਜ਼ਿਲ੍ਹਾ ਬਰਨਾਲਾ। ਨੰਬਰ ਬੋਲ ਦੀ ਦੁਬਾਰੇ।
96532 41576।
ਤੇ ਪਿਛਲੇ ਸੂਏ ਫਿਰ ਦੁੱਧ ਕਿੰਨਾ ਕੁ ਪਾਤਾ ਸੀ ਇਹਨੇ?
ਪਿਛਲੇ ਹੈਗਾ ਹੀ 16 ਲੀਟਰ ਨੂੰ ਪਿਛਲੇ ਸਾਲ ਤੇ ਵੱਧ ਵੀ ਜਾਊ ਇਹ ਤਾਂ।
16 ਲੀਟਰ ਦੁੱਧ ਹੈਗਾ ਜੀ ਪਿਛਲੇ।
ਠੀਕ ਹੈ, ਅੰਦਾਜ਼ਾ ਜਿਹਾ ਵੀ 19-20 ਕਿਲੋ ਵਾਲੀ ਹੈਗੀ ਹੈਗੀ।
ਜਾਊ ਵੀਰੇ, 18 ਤੋਂ ਪਲੱਸ ਤਾਂ ਮੌਜ ਨਾਲ ਹੀ ਜਾਊ।
ਹਾਂਜੀ, ਹੈਗੀ ਹੈ।
ਠੀਕ ਹੈ, ਸੋ 18 ਲੀਟਰ ਦੁੱਧ ਮੰਨ ਕੇ ਤੁਸੀਂ ਇਹਨੂੰ ਪਰਚੇਸ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।